ਮੇਰਾ ਨਾਮ ਗਰਦੇਵ ਸਿੰਘ ਗਰਦੇਸ ਕਿੱਥੇ ਰਹਿੰਦੇ ਹੋ ਮੇਰਾ ਪਿੰਡ ਬੰਡਾਲਾ ਬੰਡਾਲਾ ਕੀ ਗੱਲ ਹੋਈ ਹੈ ਤੁਹਾਡੇ ਮੇਰੇ ਬੇਟੇ ਦਾ 20 ਤਰੀਕ ਨੂੰ ਐਕਸੀਡੈਂਟ ਹੋਇਆ ਹੈ ਕੀ ਦਾ ਬੇਟਾ ਮੈਂ ਬੰਡਾਲਾ ਪਿੰਡ ਦੇ ਬੇਟੇ ਦਾ ਕੀ ਨਾਮ ਬੇਟੇ ਦਾ ਨਾਮ ਆਕਾਸ਼ਦੀਪ ਸਿੰਘ ਇੱਕ ਦਾ ਐਕਸੀਡੈਂਟ ਹੋਇਆ ਉਹ ਮੇਰਾ ਬੇਟਾ ਮੋਟਰਸਾਈਕਲ ਤੇ ਰਹਿ ਕੇ ਟਰੈਕਟਰ ਔਰ ਲੈਂਟਰ ਵਾਲੀ ਮਸ਼ੀਨ ਆ ਰਹੀ ਇਨਕ ਰੋਡ ਤੋਂ ਤਾਂ ਉਹਨੇ ਇੱਕਦਮ ਮੇਨ ਰੋਡ ਤੇ ਟਰਾਲੀ ਚੜਾ ਟਰੈਕਟਰ ਚੜਾਇਆ ਮਸ਼ੀਨ ਵਾਲਾ ਕਿ ਦੇਖਿਆ ਨਹੀਂ ਮੇਰੇ ਬੇਟੇ ਦੇ ਉੱਪਰ ਸਿੱਧਾ ਡਾਇਰੈਕਟ ਜਾ ਕੇ ਹਿੱਟ ਕਰਦਾ ਔਰ ਉਹਨਾਂ ਦਾ ਤੇ ਐਕਸੀਡੈਂਟ ਹੋਣ ਤੋਂ ਬਾਅਦ ਉਹ ਉਹਨਾਂ ਨੂੰ ਸਾਈਡ ਮੇਰੇ ਬੇਟੇ ਨੂੰ ਸਾਈਡ ਤੇ ਸੁੱਟ ਕੇ ਟੋਏ ਚ ਸੁੱਟ ਕੇ ਆ ਫਰਾਰ ਹੋ ਗਏ। ਔਰ ਪੁਲਿਸ ਦੇ ਚਾਹੀ ਐਫ ਆਈ ਆਰ ਕੀਤੀ ਲੇਕਿਨ ਹਾਨੂੰ ਪੁਲਿਸ ਨੇ ਕੋਈ ਵੀ ਜਵਾਬੀ ਕਰ ਰਿਹਾ ਕੋਈ ਵੀ ਕੁਛ ਨਹੀਂ ਕੀਤਾ। ਪੁਲਿਸ ਕਹਿੰਦੀ ਇੱਕ ਬੰਦਾ ਫੜਿਆ ਮੌਕੇ ਤੇ। ਕੋਈ ਬੰਦਾ ਨਹੀਂ ਫੜਿਆ ਕੋਈ ਕੁਛ ਨਹੀਂ ਉਹ ਆਪਣਾ ਕੰਮ ਕਰ ਰਿਹਾ ਲੈਂਟਰ ਪਾ ਰਿਹਾ ਕੋਈ ਅਈ ਡੇਲੀ ਜਾਂਦੇ ਨੇ ਕੋਈ ਹਾਨੂੰ ਕੋਈ ਜਨਗਾਡੇ ਕੋਈ ਪੁਲਿਸ ਨੇ ਸੁਣਿਆ ਹੀ ਨਹੀਂ ਕੁਛ ਵੀ ਅੱਜ ਤੱਕ। ਕੋਈ ਜਿਹੜਾ ਮੇਨ ਡਰਾਈਵਰ ਚ ਫੜਿਆ ਗਿਆ ਕੋਈ ਫੜਿਆ ਨਹੀਂ ਕਿ ਹਾਨੂੰ ਤਾਂ ਕਹੀ ਨਹੀਂ ਦੱਸਿਆ ਰਹੀ ਤਾਂ ਜਾਂਦੇ ਨੇ ਕੋਈ ਕੋਈ ਡਰਾਈਵਰ ਨਹੀਂ ਫੜਿਆ ਆਨੂ ਕਹਿੰਨੇ ਕੋਈ ਕੀਤਾ ਨਹੀਂ ਕਿ ਮੇਨ ਡਰਾਈਵ ਫੜਿਆ ਜਾਂ ਕੁਝ ਕੋਈ ਮਤਲਬ ਹੀ ਨਹੀਂ ਐਨੂ ਕੋਲ ਐਈ ਇਹਨੇ ਫੋਨ ਵੀ ਕੀਤਾ ਖੜੀ ਗਿਆ ਲੇਕਿਨ ਉਹਨਾਂ ਕੋਲ ਪੁਲਸ ਨੇ ਕੋਈ ਕੁਝ ਦੱਸਿਆ ਕਿ ਉਹ ਠੀਕ ਹੈ ਕਾਰਵਾਈ ਕਰ ਰਹੇ ਹੈ ਕਾਰਵਾਈ ਕਰ ਰਹੇ ਬੰਦੇ ਪਰ ਆ ਰਹੇ ਲੇਕਿਨ ਉਹਦੇ ਪੁੱਤਰਾ ਗੜਾ ਕਿ ਜੁਰਮ ਦੇ ਵਿੱਚ ਵਾਦਾ ਕੀਤਾ ਜਾ ਰਿਹਾ ਉਹ ਕਾਰਵਾਈ ਉਹ ਟੈਕ ਟਾਲ ਆਈ ਹੋਊਗੀ ਕੀ ਕਰ ਜਾਓਗੇ ਨਹੀਂ ਉਹਨਾਂ ਨਾਲ ਸਖਤੋ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਜੇ ਤੇ ਹੋਏ ਕਿੰਨੇ ਵਾਰ ਕੀ ਹੈ ਕਿ ਅੱਗੇ ਤੋਂ ਇਹੋ ਜਿਹਾ ਕੰਮ ਨਾ ਕਰਨ ਕਿ ਸ਼ਮਨ ਨੂੰ दारू ਪੀ ਕੇ ਹੀ दारू ਪੀ ਕੇ ਉਹਨਾਂ ਨੇ ਸਭ ਕਹਿਟ ਕੀਤਾ ਹੈ ਇਨੇ عمر ਬੱਚੇ ਦੀ ਬੱਚੇ ਦੀ ਨਹੀਂ ਅਨਮੈਰਿਡ 20 ਸਾਲਾ ਮਰਿਆ ਅਗਾ ਇਹ ਹੈਗੀ ਆ 20 10 25 ਦੀ ਗੱਲ ਆ ਤੇ ਲੜਕਾ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀ ਫਰੰਦਾਂ ਤੋਂ ਬਨਾਲੇ ਨੂੰ ਉਧਰੋਂ ਨੋਨੇ ਪਿੰਡ ਲਿੰਕ ਰੋਡ ਤੋਂ ਆ ਰਹੀ ਸੀ ਟਰੈਕਟਰ ਤੇ ਪਿੱਛੇ ਹੀ ਮਸ਼ੀਨ ਟਰੈਕਟਰ ਵਾਲੀ ਉਹਨਾਂ ਨੇ ਅਣ ਦੇਖੇ ਹੀ ਮਤਲਬ ਮੇਨ ਰੋਡ ਤੇ ਚਰਾਦ ਦੀ ਇਹ ਵਿੱਚ ਵੱਜ ਗਿਆ ਉਸ ਤੋਂ ਮਾਰੇ ਬੱਜਨ ਨਾਇਰ ਕਾਫੀ ਸੱਟਾਂ ਲੱਗੀਆਂ ਤੇ ਉਸ ਤੋਂ ਬਾਅਦ ਸੱਟਾ ਲੱਗਣ ਤੋਂ ਬਾਅਦ ਫਿਰ ਇਹਨੂੰ ਇੱਥੇ ਲੈ ਜਾਂਦਾ ਵੇ ਅਸੀਂ ਪਰਚਾ ਦਰਜ ਕੀਤਾ ਜੀ ਪੰਜ ਬੰਦਿਆਂ ਦਾ ਇੱਕ ਮੁੰਡਾ ਜਿਹੜਾ ਮੇਨ ਐ ਡਰਾਈਵਰ ਉਹ ਚੜ੍ਹ ਗਿਆ ਸੀ ਤੇ ਅੱਜ ਸਾਨੂੰ ਸੂਹਰੇ ਤਲਾ ਮਿਲਿਆ ਵੀ ਇੰਨਾਂ ਨੇ ਇਲਾਜ ਦਿੱਤੀ ਹੋ ਗਈ ਔਰ ਮੌਕੇ ਤੇ ਆਏ ਤੇ ਡੱਡ ਬਾਡੀਆਂ ਦੀ ਲੈਣੀਆਂ ਤੇ ਲੈ ਕੇ ਇਹਦਾ ਮਲਾਜਾ ਕਰਾਵਾਂਗੇ ਉੱਥੇ ਤੇ ਜੁਰਮੰਦ ਬੰਦਾ ਹੋਵੇ ਇਸੇ ਟਰੈਕਟਰ ਵਾਂਗਰ ਵੀ ਜੱਫੀ ਕੀਤਾ ਗਿਆ ਉਹਨਾਂ ਨੇ ਮੌਕੇ ਤੇ ਕੀ ਟਰੈਕਟਰ ਜਿਹੜਾ ਆਸ-ਆਸੇ ਪਾਸੇ ਕੀਤਾ ਉਹਨਾਂ ਨੇ ਟਰੈਕਟਰ ਵੀ ਜ਼ਬਤ ਕਰ ਲੈਣਾ ਹੈ ਸਾਡੇ ਕੋਲ ਅੱਜ ਸਮਾਣਾ ਕਰ ਲੈਨੇ ਆਂ ਅੱਛਾ ਪਰਿਵਾਰ ਦੇ ਵੀ ਗਿਆਣਾ ਵੀ ਕੁੱਤ ਨੇ ਆ ਕੇ ਪਿੱਛੇ ਪਤਾ ਨਹੀਂ ਲੈ ਕਿ ਬਿਆਨ ਤੱਕ ਨਹੀਂ ਕਿਹਾ ਬੱਚੇ ਕਰਾਇਆ ਨਹੀਂ ਬਿਆਨ ਆ ਵੀਰ ਦੇ ਉਹ ਤਾਂ ਉਹ ਜਿਹੜਾ ਬੰਦਾ ਸੀ ਉਹ ਤਾਂ ਬਿਆਨ ਦੇਣ ਦੇ ਫਿੱਟ ਨਹੀਂ ਨਾ ਇਹ ਬਿਆਨ ਵੀਰ ਦੇ ਬਿਆਨਾਂ ਦੇ ਬਰਚਾ ਦਿੱਤੇ ਹੋਇਆ ਆ ਜਿਹਦੇ ਕਹਿਣਾ ਵੱਲ ਆ ਆ ਠੀਕ ਹੈ ਕਿਹੜੀ ਤਰ੍ਹਾਂ ਉਹਦਾ ਨਾਮ ਲੱਗਦਾ ਜਾਈਂ ਅਲੀ ਉਹਦਾ ਕੀ ਤਰੀਕਾ 304 ਹੀ ਪੁਰਾਣੀ